ਪਾਠ 35ਵਾਂ, ਨਿਖੇਧ ਦੇ ਨਿਸ਼ਾਨੇ। ਹਕੂਮਤਾਂ ਵੱਲੋਂ ਜੰਗ ਦੇ ਆਗੂ, ਜੰਗਜੂ ਧਿਰ, ਉਹਨਾਂ ਦੀ ਸਾਂਝੀ ਪਛਾਣ ਅਤੇ ਮੂਲ ਵਿਚਾਰ ਨੂੰ ਸ਼ਬਦ ਜੰਗ ਵਜੋਂ ਮਾਰਨ ਦਾ ਪੈਂਤੜਾ ਅਸਾਵੀਂ ਜੰਗ ਦੇ ਸਭ ਰੂਪਾਂ ਵਿੱਚ ਅਪਣਾਇਆ ਜਾਂਦਾ ਹੈ। ਜੰਗ ਦਾ ਪੱਧਰ ਦੋਵਾਂ ਤਰ੍ਹਾਂ ਦੇ ਆਪਸੀ ਰਿਸ਼ਤਿਆਂ ਦੇ ਪੁਰਾਣੇ ਕਾਰਨਾਂ ਅਤੇ ਬਾਹਰੀ ਕਾਰਨਾਂ ਨਾਲ ਹੁੰਦਾ ਹੈ। ਜਿੱਥੇ ਕਿਸੇ ਜੰਗਜੂ ਧਿਰ ਦੀ ਸਾਂਝੀ ਹਸਤੀ ਅਵੰਡ ਕਿਸਮ ਦੀ ਹੈ, ਉੱਥੇ ਸਮੂਹਕ ਨਿਖੇਧ ਵੱਧ ਵਰਤੋਂ ਵਿੱਚ ਆਉਂਦਾ ਹੈ। ਜਿੱਥੇ ਕਿਸੇ ਧਿਰ ਵਿੱਚ ਵਿਚਾਰਾਂ ਵਜੋਂ ਜਾਂ ਜਥੇਬੰਦਕ ਅਮਲ ਵਜੋਂ ਫਰਕ ਹੁੰਦੇ ਨੇ, ਉੱਥੇ ਹਸਤੀ ਨਿਖੇਧ ਵਧੇਰੇ ਕਾਰਗਰ ਹੁੰਦਾ ਹੈ। ਜਿੱਥੇ ਵਿਰੋਧ ਜ਼ਿਆਦਾ ਪੱਕਾ ਅਤੇ ਪੁਰਾਣਾ, ਉੱਥੇ ਦੋਵੇਂ ਰੂਪ ਹੀ ਚੱਲਦੇ ਨੇ। ਮੌਕੇ, ਮੁੱਦੇ ਜਾਂ ਘਟਨਾ ਦੇ ਹਿਸਾਬ ਨਾਲ ਜਿਹੜਾ ਰੂਪ ਵੱਧ ਢੁਕਵਾਂ ਹੋਵੇ, ਉਹ ਵਰਤਿਆ ਜਾਂਦਾ ਹੈ। ਨਿਖੇਧ ਨਿਸ਼ਾਨੇ ਇਹਨਾਂ ਰੂਪਾਂ ਵਿੱਚ ਬਦਲਦੇ ਨੇ। ਪਹਿਲਾ, ਹਸਤੀ ਨਿਖੇਧ। ਆਗੂਆਂ ਦਾ ਵਿਚਾਰ ਅਤੇ ਕਿਰਦਾਰ ਦੋਵਾਂ ਪੱਖਾਂ ਤੋਂ ਨਿਖੇਧ ਹੁੰਦਾ, ਪਰ ਕਿਸੇ ਆਗੂ ਦਾ ਵਧੇਰੇ ਨਿਖੇਧ ਕਿਸ ਗੱਲ ਲਈ ਹੋਏਗਾ, ਇਹਦੇ ਕੁਝ ਮੋਟੇ ਕਾਰਨ ਹੁੰਦੇ ਨੇ। ਪਹਿਲਾ ਆਧਾਰ ਹਕੂਮਤੀ ਬਗਾਵਤੀ ਧਿਰਾਂ ਦਾ ਰਿਸ਼ਤਾ, ਦੂਜਾ ਜੰਗ ਦਾ ਹਾਲਾਤ ਅਤੇ ਦੌਰ, ਤੀਜਾ ਕਿਸੇ ਆਗੂ ਦਾ ਪਿਛੋਕੜ ਬਣਦਾ। ਜਦ ਕੋਈ ਸਮਾਜ ਰਾਜਸੀ ਹਾਲ ਕਬੂਲ ਲਵੇ ਤਾਂ ਉਹਨਾਂ ਦੇ ਕਿਸੇ ਜੰਗਜੂ ਆਗੂ ਦਾ ਨਿੱਜੀ ਕਿਰਦਾਰ ਵਜੋਂ ਅਤੇ ਵਿਚਾਰ ਵਜੋਂ ਨਿਖੇਧ ਦੂਹਰਾ ਹੀ ਹੋਣਾ ਹੁੰਦਾ। ਕਿਸੇ ਜੰਗਜੂ ਆਗੂ ਦਾ ਨਿਖੇਧ ਸਿਰਫ ਉਹਦੇ ਵਿਚਾਰ ਅਤੇ ਅਮਲ ਕਰਕੇ ਨਹੀਂ ਹੁੰਦਾ, ਸਗੋਂ ਜ਼ਿੰਦਗੀ ਦੇ ਸਭ ਪਹਿਲੂਆਂ ਅਤੇ ਸੰਭਾਵੀ ਕਲਪਨਾਵਾਂ ਨੂੰ ਵੀ ਵਿੱਚ ਜੋੜ ਲਿਆ ਜਾਂਦਾ ਹੈ। ਨਿੱਜੀ ਕਿਰਦਾਰ ਉੱਤੇ ਹਮਲਾ। ਅਸਾਵੀਆਂ ਜੰਗਾਂ ਲੜਨ ਵਾਲੇ ਆਗੂਆਂ ਨੂੰ ਮੁੱਖ ਰੂਪ ਵਿੱਚ 4-5 ਦੋਸ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਊੜਾ, ਕਾਤਲ। ਕਿਸੇ ਵੀ ਜੰਗਜੂ ਆਗੂ ਦੇ ਨਿਖੇਧ ਦਾ ਪਹਿਲਾ ਦੋਸ਼ ਨਿਰਦੋਸ਼ਾਂ ਨੂੰ ਮਾਰਨ ਦਾ ਹੁੰਦਾ। ਇਹ ਦੋਸ਼ ਦੂਜੀ ਦੁਨੀਆ ਸਿਰਜਣ ਵਾਲੇ ਮਾਰਕਸੀ ਆਗੂ ਲੈਨਨ, ਮਾਓ, ਹੋਚੀਮਿਨ ਵਰਗੇ ਨਾਮਵਰ ਆਗੂਆਂ ਤੋਂ ਲੈ ਕੇ ਦਹਿਸ਼ਤ ਦੇ ਦੂਜੇ ਨਾਂ ਵਜੋਂ ਨਿਖੇਧੇ ਗਏ ਲਾਦੇਨ, ਪ੍ਰਭਾਕਰਨ, ਯਾਸਾਰ ਅਰਾਫਾਤ ਤੇ ਅਬਦੁੱਲਾ ਓਕਲਾਨ ਤੱਕ ਸਭ ਨਾਵਾਂ ਨਾਲ ਜੁੜੇ ਹੋਏ ਨੇ। ਹਰ ਜੰਗਜੂ ਆਗੂ ਨਿਰਦੋਸ਼ਾਂ ਨੂੰ ਮਾਰਨ ਲਈ ਜ਼ਿੰਮੇਵਾਰ ਐਲਾਨਿਆ ਜਾਂਦਾ ਹੈ। ਖਾਸ ਕਰਕੇ ਆਪਣੇ ਸਾਥੀਆਂ ਅਤੇ ਆਪਣੀ ਪਛਾਣ ਵਾਲੇ ਆਮ ਲੋਕਾਂ ਨੂੰ ਮਾਰਨ ਲਈ ਵਧੇਰੇ ਚਰਚਿਤ ਹੁੰਦਾ ਹੈ। ਹੁਣ ਕਿਸੇ ਵੀ ਅਸਾਵੀਂ ਜੰਗ ਵਿੱਚ ਆਮ ਲੋਕ ਵੱਡੀ ਗਿਣਤੀ ਵਿੱਚ ਮਾਰੇ ਜਾਂਦੇ ਨੇ। ਇਹ ਗੱਲ ਪਿਛਲੇ 80-90 ਸਾਲਾਂ ਵਿੱਚ ਪੂਰੀ ਤਰ੍ਹਾਂ ਬਦਲ ਗਈ ਹੈ। ਜਿਵੇਂ-ਜਿਵੇਂ ਆਮ ਲੋਕਾਂ ਦੇ ਮਾਰੇ ਜਾਣ ਦੀ ਗਿਣਤੀ ਵਧ ਰਹੀ ਹੈ, ਉਵੇਂ-ਉਵੇਂ ਹਕੂਮਤਾਂ ਖਿਲਾਫ ਲੜਨ ਵਾਲੀਆਂ ਧਿਰਾਂ ਦੇ ਆਗੂ ਵਧੇਰੇ ਕਾਤਲ ਸਿੱਧ ਹੋ ਰਹੇ ਨੇ। ਐੜਾ, ਅਯਾਸ਼। ਨਿਖੇਧ ਦਾ ਮੁੱਖ ਕੰਮ ਕਿਰਦਾਰਕੁਸ਼ੀ ਹੁੰਦਾ ਹੈ। ਇਸ ਕਰਕੇ ਅਨੈਤਿਕ ਹੋਣ ਦੇ ਦੋਸ਼ ਆਮ ਹੁੰਦੇ ਨੇ। ਹਰ ਚੱਲ ਰਹੀ ਜਾਂ ਖਿੰਡ ਗਈ ਅਸਾਵੀਂ ਜੰਗ ਬਾਰੇ ਨਸ਼ੇ, ਅਯਾਸ਼ੀ ਅਤੇ ਬਲਾਤਕਾਰ ਦੀਆਂ ਘਟਨਾਵਾਂ ਵਧੇਰੇ ਪ੍ਰਚਾਰੀਆਂ ਜਾਂਦੀਆਂ ਨੇ। ਕੁਰਦ ਆਗੂ ਅਬਦੁੱਲਾ ਓਕਲਾਨ ਉੱਤੇ ਤਾਂ ਕੁਰਦ ਔਰਤਾਂ ਦੀ ਜਥੇਬੰਦੀ ਵੱਲੋਂ ਹੀ ਬਲਾਤਕਾਰ ਅਤੇ ਔਰਤ ਵਿਰੋਧੀ ਹੋਣ ਦੇ ਦੋਸ਼ ਲਾਏ ਗਏ ਨੇ। ਕਿਸੇ ਵੀ ਵੱਡੇ ਜੰਗਜੂ ਆਗੂ ਦੇ ਮਰਨ ਉੱਤੇ ਹਕੂਮਤਾਂ ਜਾਂ ਅੰਦਰੂਨੀ ਵਿਰੋਧੀਆਂ ਵੱਲੋਂ ਉਹਦੀ ਕਿਰਦਾਰਕੁਸ਼ੀ ਅਯਾਸ਼ ਵਜੋਂ ਵੀ ਕੀਤੀ ਜਾਂਦੀ ਹੈ।
ਈੜੀ, ਲੋਭੀ, ਲਾਲਚੀ। ਪੈਸੇ ਲੁੱਟਣ, ਖੋਹਣ ਅਤੇ ਵਸੂਲਣ ਦਾ ਦੋਸ਼ ਵੀ ਲੜਾਕੂਆਂ ਉੱਤੇ ਲੱਗਦਾ ਹੈ। ਗੈਰ ਕਾਨੂੰਨੀ ਅਤੇ ਅਨੈਤਿਕ ਤਰੀਕੇ ਨਾਲ ਅਤੇ ਬੇਲੋੜੀ ਮਾਇਆ ਇਕੱਠੀ ਕਰਨ ਦੇ ਦੋਸ਼ ਵੀ ਜ਼ਿਆਦਾਤਰ ਜੰਗਜੂ ਧਿਰਾਂ ਉੱਤੇ ਲੱਗਦੇ ਨੇ। ਜੰਗਜੂ ਆਗੂਆਂ ਉੱਤੇ ਐਸ਼ੋ ਆਰਾਮ ਦੀ ਜ਼ਿੰਦਗੀ ਜੀਣ ਦੇ ਦੋਸ਼ ਬਹੁਤ ਵਿਸਥਾਰ ਵਿੱਚ ਹੁੰਦੇ ਨੇ। ਕੋਲੰਬੀਆ ਦੇ ਫਾਰਕ ਲੜਾਕੂ ਅਤੇ ਅਫਗਾਨ ਤਾਲਿਬਾਨ ਨਸ਼ੇ ਵੇਚਣ ਤੋਂ ਪੈਸਾ ਕਮਾਉਣ ਦੇ ਦੋਸ਼ਾਂ ਅਧੀਨ ਨੇ। ਕੁਝ ਆਗੂਆਂ ਸਿਰ ਨਸ਼ੇ ਦੀ ਰਾਹਦਾਰੀ ਦੇ ਦੋਸ਼ ਹੁੰਦੇ ਨੇ, ਜਿਵੇਂ ਪਿਛਲੇ ਸਾਲ ਭਾਰਤੀ ਖੁਫੀਆ ਮਹਿਕਮੇ ਨੇ ਨਸ਼ੇ ਦੇ ਮਾਮਲੇ ਵਿੱਚ ਫੜੇ ਬੰਦਿਆਂ ਨੂੰ ਤਾਮਿਲ ਲਿੱਟਿਆਂ ਵਜੋਂ ਨਸ਼ਰ ਕੀਤਾ। ਇਸੇ ਤਰ੍ਹਾਂ ਪੰਜਾਬ ਵਿੱਚ ਨਸ਼ੇ ਤਸਕਰੀ ਅਤੇ ਖਾੜਕੂਆਂ ਨੂੰ ਜੋੜਿਆ ਜਾ ਰਿਹਾ ਹੈ। ਸੱਸਾ, ਧੜੇਬਾਜ਼ ਜਾਂ ਹੰਕਾਰੀ। ਆਪਣੇ ਸਾਥੀਆਂ ਅਤੇ ਆਮ ਲੋਕਾਂ ਨਾਲ ਵਿਤਕਰਾ ਕਰਨ ਦਾ ਦੋਸ਼ ਹਰ ਅਸਾਮੀ ਜੰਗ ਦੇ ਆਗੂਆਂ ਸਿਰ ਹੁੰਦਾ। ਜਿੱਥੇ ਅਜਿਹਾ ਸੰਭਵ ਨਾ ਹੋਵੇ ਤਾਂ ਉੱਥੇ ਆਪਣੇ ਚਹੇਤਿਆਂ ਨੂੰ ਖੁੱਲ੍ਹ ਦੇਣ ਦਾ ਅਤੇ ਧੜੇਬਾਜ਼ ਹੋਣ ਦਾ ਦੋਸ਼ ਜ਼ਰੂਰ ਲੱਗਦਾ। ਮਿਸਾਲ ਵਜੋਂ ਧੜੇਬੰਦੀ ਲਈ ਲਿੱਟੇ ਆਗੂ ਪ੍ਰਭਾਕਰਨ ਦਾ ਨਾਂ ਚਰਚਿਤ ਹੈ। ਉਸ ਉੱਤੇ ਸੈਂਕੜੇ ਸਾਥੀਆਂ ਨੂੰ ਮਾਰਨ ਦੇ ਦੋਸ਼ ਸੀ। ਹੰਕਾਰੀ, ਜਿੱਦੀ, ਖੁੰਦਕੀ ਹੋਣ ਦਾ ਦੋਸ਼ ਵੀ ਬਹੁਤੇ ਆਗੂਆਂ ਨੂੰ ਝੱਲਣਾ ਪੈਂਦਾ ਹੈ। ਜੰਗਜੂਆਂ ਨੂੰ ਮਨੋਰੋਗੀ ਜਾਂ ਮਨੋਤਾਪੀ ਸਿੱਧ ਕਰਨਾ ਬਹੁਤ ਆਮ ਵਰਤਾਰਾ ਹੈ। ਮਾਨਸਿਕ ਰੂਪ ਵਿੱਚ ਕਮਜ਼ੋਰ ਬਿਮਾਰ ਹੋਣ ਦੇ ਦੋਸ਼ ਅਜਿਹੇ ਨੇ ਜਿਹੜੇ ਲਾਉਣੇ ਬਹੁਤ ਸੌਖੇ ਨੇ, ਪਰ ਗਲਤ ਸਿੱਧ ਕਰਨੇ ਬਹੁਤ ਔਖੇ ਨੇ। ਹਥਿਆਰਬੰਦ ਜੰਗ ਦੇ ਕੁਝ ਨੇਮ ਨਿਖੇਧ ਵਿੱਚ ਵੀ ਲਾਗੂ ਹੁੰਦੇ ਨੇ। ਜੇ ਇਹ ਪਿੜ ਵਿੱਚ ਉਤਰਨ ਵਾਲਾ ਕੋਈ ਜੰਗਜੂ ਹਮਲਾਵਰ ਧਿਰ ਦੇ ਕਿਰਦਾਰ, ਸਰੋਤਾਂ ਅਤੇ ਤਰੀਕੇ ਆਦਿ ਬਾਰੇ ਕੁਝ ਨਹੀਂ ਜਾਣਦਾ ਅਤੇ ਉਹ ਭਾਵਨਾ ਜਾਂ ਮਜਬੂਰੀ ਵੱਸ ਸਵਾਲਾਂ ਦੇ ਉੱਤਰ ਜਾਣਦੇ ਹੋਣ ਕਾਰਨ ਨਿਖੇਧ ਵਿੱਚ ਉਲਝ ਪੈਂਦਾ, ਤਾਂ ਉਹਦਾ ਹਸ਼ਰ ਹਮਲਾਵਰ ਦੇ ਰਹਿਮੋ ਕਰਮ ਉੱਤੇ ਹੀ ਹੁੰਦਾ। ਪੁਰਾਣੇ ਜੰਗੀ ਪੈਂਤੜੇ ਵਾਂਗ ਜਦੋਂ ਬੰਦਾ ਆਪਣੇ ਮੋਰਚੇ ਵਿੱਚੋਂ ਬਾਹਰ ਨਿਕਲਦਾ ਤਾਂ ਉਹਦੇ ਉੱਤੇ ਅਚਾਨਕ ਜ਼ੋਰਦਾਰ ਹਮਲਾ ਹੁੰਦਾ, ਜਿਸ ਨਾਲ ਉਸ ਨੂੰ ਵਾਪਸ ਮੁੜਨ ਦਾ ਰਾਹ ਅਤੇ ਸਮਾਂ ਨਹੀਂ ਮਿਲਦਾ। ਨੈਤਿਕ ਪਿਛੋਕੜ ਵਾਲਾ ਕੋਈ ਵੀ ਬੰਦਾ ਜਿੰਨੀ ਮਰਜ਼ੀ ਸਮਰੱਥਾ ਨਾਲ ਨਿਖੇਧ ਜੰਗ ਵਿੱਚ ਨਿਕਲੇ, ਪਰ ਹੰਢੇ ਹੋਏ ਨਿਖੇਧਕ ਉਹਦਾ ਮਾਨਸਿਕ ਦਮ ਤੋੜ ਸਕਦੇ ਨੇ। ਜਿਸ ਬੰਦੇ ਨੂੰ ਸ਼ਰਮ ਆਪਾ ਵਾਰਨ ਤੱਕ ਲੈ ਕੇ ਜਾਂਦੀ ਹੈ, ਉਹ ਬੇਸ਼ਰਮੀ ਦੀ ਹੱਦ ਪਾਰ ਕਰੇਗਾ ਤਾਂ ਜਿਉਂਦੇ ਜੀ ਮਾਰਿਆ ਜਾਏਗਾ, ਅਤੇ ਜੇ ਨਿਖੇਧ ਦੇ ਪਿੜ ਵਿੱਚੋਂ ਪੈਰ ਪਾ ਕੇ ਮੁੜ ਪਿਛਾਂਹ ਕਰੇਗਾ ਤਾਂ ਵੀ ਉਹੀ ਨਤੀਜਾ ਹੋਏਗਾ। ਨਿਖੇਧ ਇਸੇ ਕਰਕੇ ਹੀ ਅਹਿਮ ਹੈ ਅਤੇ ਹਕੂਮਤਾਂ ਇਹਦੀ ਵਰਤੋਂ ਵਧੇਰੇ ਕਰਦੀਆਂ ਨੇ। ਅਗਵਾਈ ਉੱਤੇ ਹਮਲਾ। ਅਸਾਮੀ ਜੰਗ ਦੀ ਅਗਵਾਈ ਨੂੰ ਨਿੱਜ ਹਸਤੀ ਅਤੇ ਜ਼ਿੰਮੇਵਾਰ ਹਸਤੀ ਵਜੋਂ ਵੀ ਕੌਮਾਂਤਰੀ ਅਤੇ ਹਕੂਮਤੀ ਨਿਖੇਧ ਦਾ ਸਾਹਮਣਾ ਕਰਨਾ ਪੈਂਦਾ ਹੈ। ਅਯੋਗ ਹੋਣ ਦਾ ਦੋਸ਼ ਸਭ ਜੰਗਜੂ ਜਰਨੈਲਾਂ ਸਿਰ ਹੁੰਦਾ। ਕਿਸੇ ਆਗੂ ਦੀ ਹਸਤੀ ਦਾ ਨਿਖੇਧ ਅਕਸਰ ਦੂਹਰਾ ਹੁੰਦਾ। ਇਹ ਪੈਂਤੜਾ ਸਿਰਫ ਅਸਾਮੀ ਜੰਗ ਵਿੱਚ ਨਹੀਂ, ਸਗੋਂ ਚੁਣਾਵੀ ਰਾਜਨੀਤੀ ਵਿੱਚ ਵੀ ਵਰਤਿਆ ਜਾਂਦਾ।
ਵਕਤੀ ਹਾਲਾਤ ਅਤੇ ਦੋਵੇਂ ਧਿਰਾਂ ਵਿਚਲਾ ਰਿਸ਼ਤਾ ਇਹ ਤੈਅ ਕਰਦੇ ਨੇ ਕਿ ਨਿਖੇਧ ਕਿਹੜੇ ਸਾਧਨਾਂ ਨਾਲ ਹੋਣਾ ਹੈ। ਛਾਪੇਖਾਨੇ ਨੂੰ ਨਿਖੇਧ ਅਤੇ ਪ੍ਰਚਾਰ ਦਾ ਪੱਕਾ ਅਤੇ ਵਧੀਆ ਸਾਧਨ ਮੰਨਿਆ ਜਾਂਦਾ ਹੈ। ਆਗੂ ਨਿਖੇਧ ਦੇ ਕੁਝ ਨੁਕਤੇ ਸਦੀਵੀ ਨੇ, ਜੋ ਥੋੜ੍ਹੇ ਮੋਟੇ ਫਰਕ ਨਾਲ ਸਭ ਹਕੂਮਤਾਂ ਸਾਰੀ ਦੁਨੀਆ ਸਾਹਮਣੇ ਜੰਗਜੂਆਂ ਬਾਰੇ ਪੱਕਾ ਦੁਹਰਾਉਂਦੀਆਂ ਨੇ। ਮੋਟੇ ਰੂਪ ਵਿੱਚ ਜੰਗਜੂ ਆਗੂ ਨੂੰ ਨਕਾਰਨ ਦੇ ਤਰੀਕੇ ਇਸ ਪ੍ਰਕਾਰ ਨੇ। ਊੜਾ, ਸਮਝ ਜਾਂ ਪੜ੍ਹਾਈ ਦਾ ਪੱਖ। ਆਪਣੇ ਨਿਸ਼ਾਨੇ ਬਾਰੇ ਸਿਧਾਂਤਕ ਸਪਸ਼ਟਤਾ ਅਤੇ ਪਰਪੱਕਤਾ ਤੋਂ ਲੈ ਕੇ ਦੁਨੀਆ ਦੀ ਰਾਜਨੀਤੀ, ਵਪਾਰ ਅਤੇ ਹੋਰ ਵਿਸ਼ਿਆਂ ਬਾਰੇ ਸਮਝ ਨਾ ਹੋਣ ਦਾ ਦੋਸ਼ ਵੀ ਸਭ ਜੰਗਜੂ ਆਗੂਆਂ ਸਿਰ ਲੱਗਦਾ ਹੈ। ਸਿੱਖ ਜੰਗਜੂਆਂ ਸਮੇਤ ਦੁਨੀਆ ਵਿੱਚ ਵੱਡੀਆਂ ਸਾਵੀਆਂ ਜੰਗਾਂ ਲੜਨ ਵਾਲੇ ਆਗੂਆਂ ਬਾਰੇ ਅਨੇਕਾਂ ਟਿੱਪਣੀਆਂ ਬਹੁਤ ਹੀ ਰਲਦੇ ਮਿਲਦੇ ਤਰੀਕੇ ਨਾਲ ਸਾਂਝੀਆਂ ਨੇ ਕਿ ਉਹ ਜੰਗੀ ਜਰਨੈਲ ਤਾਂ ਸੀ, ਪਰ ਨੀਤੀਵਾਨ ਜਾਂ ਦੂਰਦਰਸ਼ੀ ਆਗੂ ਨਹੀਂ ਸੀ। ਜੇ ਕਿਸੇ ਧਿਰ ਦਾ ਆਗੂ ਅਨਪੜ੍ਹ ਹੈ ਤਾਂ ਉਹ 'ਤੇ ਦੋਸ਼ ਹੋਏਗਾ ਕਿ ਉਹ ਅਸਲ ਵਿੱਚ ਅਗਿਆਨੀ ਹੋਣ ਕਰਕੇ ਹੀ ਲੜ ਰਿਹਾ ਹੈ। ਜੇ ਘੱਟ ਪੜ੍ਹਿਆ ਤਾਂ ਉਹ 'ਤੇ ਦੋਸ਼ ਹੁੰਦਾ ਕਿ ਕਿਸੇ ਨੌਕਰੀ ਦੇ ਯੋਗ ਨਾ ਹੋਣ ਕਰਕੇ ਇਹ ਰਾਹ ਪਿਆ। ਜੇ ਉਹ ਜ਼ਿਆਦਾ ਪੜ੍ਹਿਆ ਤਾਂ ਉਹਨੂੰ ਆਮ ਲੋਕਾਂ ਨਾਲੋਂ ਟੁੱਟਿਆ ਹੋਇਆ ਕਿਹਾ ਜਾਂਦਾ। ਅਜੋਕੇ ਸਮੇਂ ਵਿੱਚ ਵਿੱਦਿਅਕ ਰੁਤਬਾ ਨਿਖੇਧ ਦਾ ਅਹਿਮ ਨੁਕਤਾ ਹੈ। ਕਿਸੇ ਖਾਸ ਵਿਸ਼ੇ ਬਾਰੇ ਜਾਂ ਦੁਨੀਆ ਬਾਰੇ ਹੀ ਅਧੂਰੀ ਕੱਚੀ ਜਾਣਕਾਰੀ ਦਾ ਦੋਸ਼ ਵੀ ਹੁੰਦਾ। ਆਧੁਨਿਕਤਾ ਅਤੇ ਪਰੰਪਰਾ ਦੀ ਦੋ ਧਾਰੀ ਤਲਵਾਰ ਹਰ ਜੰਗਜੂ ਆਗੂ ਨੂੰ ਛਾਂਗ ਸਕਦੀ ਹੈ। ਤਿੰਨਾਂ ਪੱਖਾਂ ਉੱਤੇ ਨਿਖੇਧ ਹੋ ਸਕਦਾ ਕਿ ਉਹ ਪਰੰਪਰਾਵਾਦੀ ਹੈ ਜਾਂ ਪਰੰਪਰਾ ਦਾ ਵਿਰੋਧੀ ਹੈ ਜਾਂ ਮਿਲਗੋਭਾ ਹੈ। ਇਹ ਹਮਲਾ ਹਕੂਮਤੀ ਧਿਰ ਦੀ ਸਮੁੱਚੀ ਨੀਤੀ ਦੇ ਹਿਸਾਬ ਨਾਲ ਹੀ ਹੁੰਦਾ। ਐੜਾ, ਸਮਾਜਿਕ ਹਸਤੀ ਦਾ ਪੱਖ। ਹਰ ਆਗੂ ਦਾ ਕੋਈ ਨਾ ਕੋਈ ਪਿਛੋਕੜ ਹੁੰਦਾ। ਦੁਨੀਆ ਵਿੱਚ ਪ੍ਰਚਲਿਤ ਵੰਡਾਂ ਪਿਛੋਕੜ ਦੇ ਹਿਸਾਬ ਨਾਲ ਨਿਖੇਧ ਦਾ ਨਿਸ਼ਾਨਾ ਬਣੀ ਹਸਤੀ ਉੱਤੇ ਢੁਕਾਈਆਂ ਜਾਂਦੀਆਂ ਨੇ। ਹਰ ਬੰਦੇ ਦੀ ਨਸਲ ਰੰਗ ਦੀ ਸੀਮਾ ਜ਼ਾਹਰ ਕੀਤੀ ਜਾਂਦੀ ਹੈ। ਜਨਮ ਭੋਇੰ ਭਾਵ ਜੰਗਲ, ਪਿੰਡ, ਸ਼ਹਿਰ, ਕਸਬਾ, ਪਰਿਵਾਰਕ ਕਿੱਤਾ ਅਤੇ ਹੈਸੀਅਤ, ਪੜ੍ਹਾਈ ਅਤੇ ਹੋਰ ਹੁਨਰ, ਸਰੀਰਕ ਸਮਰੱਥਾ ਆਦਿ ਸਭ ਕੁਝ ਨੂੰ ਦੂਹਰੇ ਰੂਪ ਵਿੱਚ ਨਿਸ਼ਾਨਾ ਬਣਾਇਆ ਜਾਂਦਾ ਹੈ। ਮਿਸਾਲ ਵਜੋਂ ਜੇ ਜੰਗੀ ਆਗੂ ਕਿਸੇ ਅਮੀਰ ਅਤੇ ਅਹੁਦੇਦਾਰ ਪਿਛੋਕੜ ਵਿੱਚੋਂ ਹੈ ਤਾਂ ਦੋਸ਼ ਹੋਏਗਾ ਕਿ ਆਪਣਾ ਦਬਦਬਾ ਕਾਇਮ ਕਰਨ ਲਈ ਲੋਕਾਂ ਨੂੰ ਮਰਵਾ ਰਿਹਾ ਹੈ। ਜੇ ਉਹ ਗਰੀਬ ਪਰਿਵਾਰ ਵਿੱਚੋਂ ਹੈ ਤਾਂ ਉਹ 'ਤੇ ਦੋਸ਼ ਹੋਏਗਾ ਕਿ ਉਹ ਪ੍ਰਸਿੱਧੀ ਦਾ ਚਾਹਵਾਨ ਹੈ। ਸਮਾਜਿਕ ਰੂਪ ਵਿੱਚ ਨਿੱਜੀ ਆਚਰਣ ਪਹਿਲਾ ਪੱਖ ਹੈ। ਲਗਭਗ ਹਰ ਆਗੂ, ਭਾਵ ਔਰਤ ਹੈ ਜਾਂ ਮਰਦ, ਨੂੰ ਨਜਾਇਜ਼ ਸੰਬੰਧਾਂ ਦੇ ਦੋਸ਼ਾਂ ਜਾਂ ਸਬੂਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਮੀਰਾਂ ਵਰਗੀ ਸੁੱਖ ਸਹੂਲਤ ਮਾਣਨ ਦਾ ਦੋਸ਼ ਵੀ ਬਹੁਤੇ ਆਗੂਆਂ ਨੂੰ ਝੱਲਣਾ ਪੈਂਦਾ ਹੈ। ਕਿਸੇ ਵੀ ਆਗੂ ਦੀ ਆਮ ਰੁਚੀ ਨੂੰ ਵਧਵੇਂ ਰੂਪ ਵਿੱਚ ਦੋਸ਼ ਬਣਾਇਆ ਜਾਂਦਾ ਹੈ।
ਈੜੀ ਫੈਸਲਿਆਂ ਦਾ ਪੱਖ। ਅਸਾਮੀ ਜੰਗ ਵਿੱਚ ਜੰਗਜੂ ਪੱਕੀ ਸਰਕਾਰ ਨਹੀਂ ਹੁੰਦੇ। ਇਸ ਕਰਕੇ ਹਰ ਇੱਕ ਬੰਦੇ ਕੋਲ ਖਾਸ ਕਰਕੇ ਸਮਾਂ ਬੀਤਣ ਮਗਰੋਂ ਇਤਿਹਾਸ ਲਿਖਣ ਜਾਂ ਅਧਿਐਨ ਵਜੋਂ ਜੰਗਜੂਆਂ ਦੇ ਫੈਸਲੇ ਅਤੇ ਅਮਲਾਂ ਦਾ ਵਿਰੋਧ ਕਰਨ ਜਾਂ ਨੁਕਤਾਚੀਨੀ ਕਰਨ ਦਾ ਖੁੱਲ੍ਹਾ ਹੱਕ ਹੁੰਦਾ। ਗਲਤ ਫੈਸਲੇ ਲੈਣ, ਸਮੇਂ ਸਿਰ ਫੈਸਲੇ ਨਾ ਲੈਣ ਜਾਂ ਫੈਸਲੇ ਥੋਪਣ ਦੇ ਦੋਸ਼ ਸਭ ਜੰਗਜੂ ਅਤੇ ਰਾਜਨੀਤਿਕ ਆਗੂਆਂ ਨੂੰ ਝੱਲਣੇ ਹੀ ਪੈਂਦੇ ਨੇ। ਛਾਪਾਮਾਰ ਜੰਗਾਂ ਵਿੱਚ ਗਲਤ ਫੈਸਲੇ, ਅਚਾਨਕ ਦੁਖਾਂਤ ਜਾਂ ਗਲਤੀਆਂ ਨਾ ਹੋਣ ਦਾ ਅਜਿਹਾ ਹੋਣਾ ਅਲੋਕਾਰ ਹੀ ਮੰਨਣਾ ਚਾਹੀਦਾ। ਦੂਜਾ, ਛਾਪਾਮਾਰ ਜੰਗ ਵਿੱਚ ਕੀਤੇ ਫੈਸਲੇ ਉਸ ਦੁਨੀਆ ਵਿੱਚ ਹੀ ਸਮਝਣਯੋਗ ਹੁੰਦੇ ਨੇ। ਸਾਥੀਆਂ ਜਾਂ ਆਮ ਲੋਕਾਂ ਦੇ ਕਤਲ ਅਜਿਹੇ ਨੁਕਤੇ ਨੇ ਜਿੱਥੇ ਜੰਗਜੂਆਂ ਦੀ ਸਦਾ ਹੀ ਬਦਨਾਮੀ ਹੋਣੀ ਹੁੰਦੀ ਹੈ। ਜੰਗਜੂਆਂ ਨੂੰ ਮਾਰਨ ਨਿਕਲੇ ਹਕੂਮਤਾਂ ਦੇ ਫੌਜੀ ਵੀ ਮਾਰੇ ਜਾਂਦੇ ਨੇ, ਪਰ ਮੌਤ ਦੇ ਸਨਮੁਖ ਦੋਵਾਂ ਤਰ੍ਹਾਂ ਦੀ ਹਾਲਤ ਵਿੱਚ ਬਹੁਤ ਫਰਕ ਹੁੰਦਾ। ਫੌਜੀਆਂ ਦੇ ਗੁਨਾਹਾਂ ਉੱਤੇ ਹਕੂਮਤਾਂ ਸਦਾ ਪਰਦੇ ਪਾਉਂਦੀਆਂ ਨੇ ਅਤੇ ਉਹਨਾਂ ਦੀ ਗੈਰ ਕਾਨੂੰਨੀ ਹਿੰਸਾ ਨੂੰ ਵੀ ਮਾਣ ਦਿੰਦੀਆਂ ਨੇ। ਪਰ ਇਹਦੇ ਐਨ ਉਲਟ ਜੰਗਜੂਆਂ ਦੀ ਕੰਡ ਸਦਾ ਨੰਗੀ ਹੁੰਦੀ ਹੈ। ਉਹ ਆਪਣੇ ਹੀ ਲੋਕਾਂ ਦੇ ਕਟਹਿਰੇ ਵਿੱਚ ਖੜ੍ਹੇ ਕੀਤੇ ਜਾਂਦੇ ਨੇ ਅਤੇ ਉਹਨਾਂ ਦੇ ਹਰ ਅਮਲ ਦੀ ਉਲਟੀ ਵਿਆਖਿਆ ਸੰਭਵ ਹੁੰਦੀ ਹੈ। ਜੰਗਜੂਆਂ ਵੱਲੋਂ ਮੌਤ ਦੇ ਸਨਮੁਖ ਲਏ ਅਨੇਕਾਂ ਫੈਸਲੇ ਆਮ ਦੁਨੀਆ ਵਿੱਚ ਸਹੀ ਸਿੱਧ ਹੋਣੇ ਹੁੰਦੇ ਨੇ, ਸਿਵਾਏ ਉਹਨਾਂ ਦੇ ਖੁਦ ਹਕੂਮਤ ਬਣ ਜਾਣ ਦੇ। ਜੰਗਜੂ ਆਗੂ, ਰਾਜਨੀਤਿਕ ਆਗੂ ਅਤੇ ਵਿਦਵਾਨ ਦੇ ਲੇਖੇ ਵਿੱਚ ਵੱਡਾ ਫਰਕ ਹੁੰਦਾ। ਮੌਕੇ ਦੇ ਫੈਸਲੇ ਵਜੋਂ ਜੰਗਜੂ ਅਤੇ ਨੇਤਾ ਦੀ ਹਾਲਤ ਵਿੱਚ ਵੀ ਬਹੁਤ ਫਰਕ ਹੁੰਦਾ। ਜੰਗਜੂ ਦੇ ਹਰ ਫੈਸਲੇ ਨਾਲ ਉਹਦੀ ਆਪਣੀ ਜਾਂ ਆਪਣੇ ਦੀ ਜਾਨ ਜਾਣੀ ਹੁੰਦੀ ਹੈ। ਨੇਤਾ ਦੇ ਫੈਸਲੇ ਨਾਲ ਅਕਸਰ ਜੰਗਜੂ ਜਾਂ ਸਿਪਾਹੀ ਦੀ ਜਾਨ ਜਾਣੀ ਹੁੰਦੀ ਹੈ। ਅਸਾਮੀਆਂ ਜੰਗਾਂ ਦੇ ਫੌਜੀ ਪੱਖੋਂ ਅਸਫਲ ਹੋਣ ਤੇ ਜਿਉਂਦੇ ਰਹਿ ਗਏ ਜੰਗਜੂਆਂ ਦੇ ਜੀਵਨ ਅੰਦਰੂਨੀ ਅਤੇ ਹਕੂਮਤੀ ਨਿਖੇਧ ਦੇ ਤਜਰਬੇ ਲਈ ਸ਼ਾਮਲਾਟ ਬਣ ਜਾਂਦੇ ਨੇ। ਨਕਸਲੀ ਲਹਿਰ ਦੇ ਮਸ਼ਹੂਰ ਆਗੂ ਕਾਨੂ ਸਨਿਆਲ ਦੀ ਵਰ੍ਹਿਆਂ ਬਾਅਦ ਇਕਾਂਤ ਵਿੱਚ ਖੁਦਕੁਸ਼ੀ ਨਿਖੇਧ ਵਰਤਾਰੇ ਪੱਖੋਂ ਵੀ ਵੇਖੀ ਜਾ ਸਕਦੀ ਹੈ। ਜਿਹੜੇ ਜੰਗਜੂ ਹਕੂਮਤੀ ਜਾਂ ਸਥਾਪਤੀ ਸਾਂਚੇ ਵਿੱਚ ਨਹੀਂ ਢਲਦੇ, ਉਹਨਾਂ ਉੱਤੇ ਵਧੇਰੇ ਤਜਰਬੇ ਅਤੇ ਹਮਲੇ ਹੁੰਦੇ ਨੇ। ਅਗਵਾਈ ਦਾ ਤੀਜਾ ਪੱਖ ਦੁਵੱਲੀਆਂ ਜਾਂ ਵਿਚੋਲਗੀ ਵਾਲੀਆਂ ਸੰਧੀਆਂ ਕਰਨ ਜਾਂ ਜੰਗਬੰਦੀ ਕਰਨ, ਤੋੜਨ ਜਾਂ ਨਿਭਾਉਣ ਨਾਲ ਸੰਬੰਧਿਤ ਹੁੰਦਾ। ਜੇ ਕਿਸੇ ਸੰਧੀ ਤੋਂ ਹਕੂਮਤਾਂ ਭੱਜ ਜਾਣ ਤਾਂ ਨਿਖੇਧ ਵਜੋਂ ਦੋਸ਼ ਜੰਗਜੂ ਆਗੂਆਂ ਤੇ ਹੀ ਆਉਂਦਾ। ਨਿਖੇਧ ਵਿੱਚ ਇਹ ਗੱਲ ਨੂੰ ਮਿੱਥ ਕੇ ਭੁਲਾਇਆ ਜਾਂਦਾ ਕਿ ਜਿਹੜੀਆਂ ਜੰਗਾਂ ਵੱਡੇ ਮਨੋਰਥ ਵਾਲੀਆਂ ਹੁੰਦੀਆਂ ਨੇ, ਉਹਨਾਂ ਦਾ ਪਹਿਲੇ ਪੜਾਅ ਉੱਤੇ ਫੌਜੀ ਤਰੀਕੇ ਨਾਲ ਮਾਣ ਹੋਣਾ ਬਹੁਤ ਕੁਦਰਤੀ ਹੁੰਦਾ। ਪਰ ਇਹੋ ਗੱਲ ਪਹਿਲੇ ਦੌਰ ਦੇ ਆਗੂਆਂ ਦੀ ਅਯੋਗਤਾ ਵਜੋਂ ਸਿੱਧ ਕੀਤੀ ਅਤੇ ਪ੍ਰਚਾਰੀ ਜਾਂਦੀ ਆ। ਲਿੱਟਿਆਂ ਦੇ ਆਗੂ ਪ੍ਰਭਾਕਰਨ, ਅਲਕਾਇਦਾ ਦੇ ਓਸਾਮਾ ਬਿਨ ਲਾਦੇਨ, ਮਾਰਕਸੀ ਆਗੂ ਚੀ ਗਵੇਰਾ, ਕੁਰਦ ਆਗੂ ਅਬਦੁੱਲਾ ਓਕਲਾਨ ਸਮੇਤ ਅਨੇਕਾਂ ਰਾਜਸੀ ਆਗੂਆਂ ਦੇ ਅਯੋਗ ਹੋਣ ਦੀ ਅਜਿਹੀ ਰਾਏ ਲਿਖੀ ਮਿਲਦੀ ਹੈ।
ਛਾਪਾਮਾਰ ਜੰਗਾਂ ਵਿੱਚ ਹਕੂਮਤਾਂ ਵਿਰੁੱਧ ਲੜਨ ਵਾਲੇ ਜ਼ਿਆਦਾਤਰ ਆਗੂ ਨਵੀਂ ਉਮਰ ਦੇ ਹੁੰਦੇ ਨੇ। ਇਸ ਕਰਕੇ ਹਕੂਮਤੀ ਅਤੇ ਤੀਜੀ ਧਿਰ ਦੇ ਬਿਰਤਾਂਤ ਨੇ ਅਕਸਰ ਜੰਗਜੂਆਂ ਦੇ ਤਜਰਬੇ ਦੀ ਘਾਟ ਨੂੰ ਦੁਨੀਆ ਦੇ ਬਿਹਤਰ ਜੰਗਜੂਆਂ ਜਾਂ ਜਰਨੈਲਾਂ ਨਾਲ ਮੇਲ ਕੇ ਉਹਨਾਂ ਨੂੰ ਅਯੋਗ ਸਿੱਧ ਕਰਨਾ ਹੁੰਦਾ। ਪਰਖਣ ਅਤੇ ਇਤਿਹਾਸ ਲਿਖਣ ਦੀ ਸਮਝ ਨਾ ਹੋਣ ਕਾਰਨ ਸ਼ੁੱਧ ਭਾਵਨਾ ਵਾਲੇ ਬੰਦੇ ਵੀ ਹਕੂਮਤੀ, ਸਥਾਪਤੀ ਅਤੇ ਅੰਦਰੂਨੀ ਧਿਰ ਵੱਲੋਂ ਵਿੱਢੇ ਹੋਏ ਨਿਖੇਧ ਨੂੰ ਸੱਚ ਮੰਨ ਲੈਂਦੇ ਨੇ। ਦੂਜਾ, ਧਿਰ ਜਾਂ ਧੜੇ ਦਾ ਨਿਖੇਧ। ਸਮੂਹਕ ਨਿਖੇਧ ਦੇ ਕਈ ਰੂਪ ਹੁੰਦੇ ਨੇ। ਇੱਕ ਰਾਜਸੀ ਸੱਤਾ ਘੋਲ ਨੂੰ ਮੁੱਖ ਰੱਖ ਕੇ, ਦੂਜਾ ਕਿਸੇ ਵਿਚਾਰ ਨੂੰ ਮੁੱਖ ਰੱਖ ਕੇ ਕੀਤਾ ਜਾਂਦਾ ਅਤੇ ਤੀਜਾ ਪਹਿਲੂ ਸਮੂਹਕ ਪਛਾਣ ਦਾ ਹੁੰਦਾ, ਜੋ ਪੱਕੇ ਰੂਪ ਵਿੱਚ ਬਣੀ ਹੋਵੇ। ਜਦੋਂ ਅਸਾਮੀ ਜੰਗ ਦੇ ਹਿੱਸੇ ਵਜੋਂ ਹਕੂਮਤ ਕਿਸੇ ਪਛਾਣ ਖਿਲਾਫ ਲੜਦੀ ਹੈ, ਤਾਂ ਨਿਖੇਧ ਬਹੁਤ ਸੋਚਿਆ ਤੇ ਵਿਉਂਤਿਆ ਹੁੰਦਾ। ਕਿਸੇ ਧਿਰ ਜਾਂ ਧੜੇ ਦਾ ਨਿਖੇਧ ਪਛਾਣ ਆਧਾਰਿਤ ਨਿਖੇਧ ਨਾਲੋਂ ਸੌਖਾ ਅਤੇ ਸੀਮਤ ਹੁੰਦਾ। ਕਿਸੇ ਪਛਾਣ ਅਤੇ ਵਿਚਾਰ ਵਾਲੇ ਜੰਗ ਵਿੱਚ ਜੰਗਜੂਆਂ ਨੂੰ ਪਹਿਲਾਂ ਆਮ ਲੋਕਾਂ ਨੂੰ ਸਵਾਲਬਾਜ਼ੀ ਨਾਲ ਨਿਖੇੜ ਲਿਆ ਜਾਂਦਾ, ਤਾਂ ਹੀ ਨਿਖੇਧ ਸੰਭਵ ਹੁੰਦਾ। ਇਹ ਗੱਲ ਵੱਖਰੀ ਹੈ ਕਿ ਜਿਵੇਂ ਕਿਸੇ ਹਕੂਮਤ ਨੇ ਹਮਲਾ ਸੋਚਿਆ ਜਾਂ ਵਿਉਂਤਿਆ ਹੋਵੇ, ਉਵੇਂ ਪੂਰਾ ਨਾ ਚੜ੍ਹੇ, ਪਰ ਹਰ ਜੰਗਜੂ ਧਿਰ ਨੂੰ ਹਕੂਮਤੀ ਕਿਰਦਾਰ ਦੇ ਹਿਸਾਬ ਨਾਲ ਅਨੈਤਿਕ ਅਤੇ ਆਦਰਸ਼ਹੀਣ ਹੋਣ ਦੇ ਦੋਸ਼ਾਂ ਦਾ ਸਾਹਮਣਾ ਕਰਨਾ ਹੀ ਪੈਂਦਾ। ਇੱਕ ਧਿਰ ਵਜੋਂ ਜੰਗਜੂਆਂ ਨੂੰ ਮੂਲ ਰੂਪ ਵਿੱਚ ਇਹਨਾਂ ਪੱਖਾਂ ਤੋਂ ਨਿਖੇਧ ਝੱਲਣਾ ਪੈਂਦਾ। ਨੈਤਿਕ ਪੱਖ ਤੋਂ, ਜੋ ਆਗੂ ਜਾਂ ਜਥੇਬੰਦੀ ਕਿਸੇ ਵਿਚਾਰ ਜਾਂ ਸੰਕਲਪ ਲਈ ਜੰਗ ਲੜਨ ਲਈ ਅੱਗੇ ਆਉਂਦੇ ਨੇ, ਉਹਦਾ ਇੱਕ ਨੈਤਿਕ ਪੱਧਰ ਹੁੰਦਾ। ਜੰਗਜੂਆਂ ਨੂੰ ਤੋੜਨ ਲਈ ਸਭ ਤਰੀਕਿਆਂ ਨਾਲ ਇਕੱਲਿਆਂ ਅਤੇ ਇਕੱਠਿਆਂ ਨਿਸ਼ਾਨਾ ਬਣਾਇਆ ਜਾਂਦਾ ਹੈ। ਇੱਕ ਪਾਸੇ ਉਮਰ, ਖਿੱਤੇ, ਕਬੀਲਾਈ, ਨਸਲੀ, ਪਛਾਣ, ਧਰਮ ਰੁਚੀਆਂ ਅਤੇ ਸਰੀਰ ਬਣਤਰ ਤੱਕ ਸਭ ਨੁਕਤਿਆਂ ਤੋਂ ਨਿਖੇਧ ਲਈ ਚੁਣਿਆ ਜਾਂਦਾ। ਦੂਜੇ ਪਾਸੇ ਸਾਂਝੇ ਰੂਪ ਵਿੱਚ ਜੰਗ ਦੀ ਧਾਰ ਬਣਨ ਵਾਲੇ ਲੋਕਾਂ ਨੂੰ ਮੌਤ ਤੋਂ ਪਾਰ ਵੀ ਜਾਣ ਤੇ ਵੀ ਛੱਡਿਆ ਨਹੀਂ ਜਾਂਦਾ। ਜਦ ਤੱਕ ਸ਼ਬਦ ਜੰਗ ਮੁੱਕ ਨਹੀਂ ਜਾਂਦੀ, ਜੰਗਜੂਆਂ ਨੂੰ ਨੈਤਿਕ ਦੋਸ਼ ਵਾਰ-ਵਾਰ ਸਹਿਣਾ ਪੈਂਦਾ ਹੈ। ਨਿਖੇਧ ਮੂਲ ਰੂਪ ਵਿੱਚ ਕਿਸੇ ਵੀ ਇੱਜ਼ਤ ਨੂੰ ਕਤਲ ਕਰਨ ਦਾ ਵਰਤਾਰਾ ਹੈ। ਅਸਾਮੀ ਜੰਗ ਕਿਸੇ ਵੀ ਨਾਂ ਹੇਠ ਲੜੀ ਜਾਵੇ, ਪਰ ਇਹ ਆਮ ਬੰਦੇ ਦੇ ਪੱਖ ਤੋਂ ਇੱਜ਼ਤ ਬਹਾਲੀ ਦਾ ਵਰਤਾਰਾ ਹੀ ਹੁੰਦਾ। ਇਸ ਕਰਕੇ ਜੰਗਜੂਆਂ ਦੀ ਨਿੰਦਿਆ ਇੱਜ਼ਤ ਪੱਖੋਂ ਜ਼ਿਆਦਾ ਕੀਤੀ ਜਾਂਦੀ ਹੈ ਕਿ ਉਹਨਾਂ ਨੇ ਆਪਣੇ ਹੀ ਲੋਕਾਂ ਦੀ ਜਾਨ ਅਤੇ ਇੱਜ਼ਤ ਗੁਆ ਦਿੱਤੀ। ਆਦਰਸ਼ ਵਜੋਂ ਜੰਗਜੂਆਂ ਉੱਪਰ ਨਿਖੇਧ ਹਮਲੇ ਦੀ ਧਾਰ ਨੂੰ ਸਮਝਣ ਲਈ ਮਨੁੱਖਤਾ ਦੇ ਉਹਨਾਂ ਆਦਰਸ਼ ਪ੍ਰਬੰਧਾਂ ਦਾ ਜ਼ਿਕਰ ਜ਼ਰੂਰੀ ਹੈ ਜੋ ਹਰ ਸੱਭਿਅਤਾ ਵਿੱਚ ਸਿਰਜੇ ਗਏ ਨੇ। ਇਹ ਸਾਰੇ ਪੜਾਅ ਕਿਵੇਂ ਆਮ ਘਟਨਾਵਾਂ ਅਤੇ ਅੰਕੜਿਆਂ ਦੇ ਹਵਾਲੇ ਨਾਲ ਇੱਕ-ਇੱਕ ਕਰਕੇ ਪਾਰ ਕੀਤੇ ਜਾਂਦੇ ਨੇ, ਕਈ ਵਾਰ ਚੇਤੰਨ ਲੋਕਾਂ ਨੂੰ ਵੀ ਪਤਾ ਨਹੀਂ ਲੱਗਦਾ। ਉਹ ਇਹਨੂੰ ਬੇਲੋੜੇ ਜਾਂ ਬੇਅਸਰ ਹਕੂਮਤੀ ਪ੍ਰਚਾਰ ਮੰਨ ਕੇ ਅਣਡਿੱਠ ਕਰ ਦਿੰਦੇ ਨੇ। ਆਦਰਸ਼ ਉੱਤੇ ਹਮਲੇ ਦੀ ਸਭ ਤੋਂ ਤਾਜ਼ਾ ਮਿਸਾਲ 2001 ਵਿੱਚ ਜੌੜੇ ਬੁਰਜਾਂ ਦੇ ਢਾਉਣ ਮਗਰੋਂ ਅਮਰੀਕੀ ਅਤੇ ਯੂਰਪੀ ਵਿਦਵਾਨਾਂ ਦੀ ਜੰਗਜੂ ਕਿਰਦਾਰਾਂ ਬਾਰੇ ਲਿਖਤਾਂ ਨੇ, ਜੋ ਉਹਨਾਂ ਨੂੰ ਆਦਰਸ਼ ਦੇ ਸਾਰੇ ਪੱਧਰਾਂ ਤੋਂ ਡਿੱਗੇ ਜਾਂ ਹੀਣੇ ਸਿੱਧ ਕਰਦੀਆਂ ਨੇ।
ਮਨੁੱਖੀ ਆਦਰਸ਼ ਦਾ ਪਹਿਲਾ ਰੂਪ ਨਿੱਜੀ ਸਾਂਝ ਜਾਂ ਪਰਿਵਾਰ ਹੁੰਦਾ। ਹਰ ਜੰਗਜੂ ਨੂੰ ਪਰਿਵਾਰਕ ਜ਼ਿੰਮੇਵਾਰੀਆਂ ਤੋਂ ਭਗੌੜਾ ਜਾਂ ਪਰਿਵਾਰ ਵਿੱਚ ਅਣਗੌਲਿਆਂ ਸਿੱਧ ਕਰਨਾ ਹਕੂਮਤ ਦਾ, ਖਾਸ ਕਰਕੇ ਤੀਜੀ ਧਿਰ ਵਜੋਂ ਲਿਖਣ ਬੋਲਣ ਵਾਲਿਆਂ ਦਾ ਬਿਹਤਰ ਤਰੀਕਾ ਹੈ। ਕਿਸੇ ਬੰਦੇ ਦੇ ਨਿੱਜੀ ਕਿਰਦਾਰ ਨੂੰ ਢਾਹ ਦੇਣ ਨਾਲ ਉਹਦੇ ਸਾਂਝੇ ਆਦਰਸ਼ ਲਈ ਕੀਤੇ ਸਾਰੇ ਵਚਨ ਅਮਲ ਬੇਮਾਨਾ ਹੋ ਜਾਂਦੇ ਨੇ। ਮਿਸਾਲ ਵਜੋਂ ਮਹਾਰਾਜਾ ਰਣਜੀਤ ਸਿੰਘ ਨੂੰ ਉਹਦੇ ਦੁਸ਼ਮਣ ਅਤੇ ਗੈਰ ਪੰਜਾਬੀ ਲੋਕ ਮਹੱਤਵ ਦਿੰਦੇ ਨੇ, ਪਰ ਭਾਰਤੀ ਪੰਜਾਬੀ ਅਤੇ ਸਿੱਖ ਇਤਿਹਾਸਕਾਰੀ ਵਿੱਚ ਨਿੱਜੀ ਕਿਰਦਾਰ ਵਜੋਂ ਉਹ ਨਿਖੇਧ ਦਾ ਸਭ ਤੋਂ ਮਸ਼ਹੂਰ ਪਾਤਰ ਹੈ। ਮਨੁੱਖਤਾ ਦਾ ਦੂਜਾ ਆਦਰਸ਼ ਪ੍ਰਬੰਧ ਜਥੇਬੰਦ ਜਾਂ ਧੜੇਬੰਦਕ ਹਸਤੀ ਹੈ। ਹਰ ਮਨੁੱਖ ਆਪਣੀ ਉਮਰ, ਇੱਛਾ, ਕੰਮ ਅਤੇ ਰੁਚੀ ਮੁਤਾਬਕ ਕਿਸੇ ਛੋਟੇ ਜੁੱਟ ਦਾ ਹਿੱਸਾ ਬਣਦਾ ਹੈ। ਜੰਗਜੂਆਂ ਨੂੰ ਅਕਸਰ ਆਪਣੀ ਜਥੇਬੰਦੀ ਜਾਂ ਧਿਰ ਨੂੰ ਤੋੜਨ ਵੇਚਣ ਜਾਂ ਬਦਨਾਮ ਕਰਨ ਵਾਲਾ ਸਿੱਧ ਕੀਤਾ ਜਾਂਦਾ ਹੈ। ਹਰ ਅਸਾਮੀ ਜੰਗ ਵਾਲੇ ਆਪਣੇ ਸਾਥੀਆਂ ਨੂੰ ਮਾਰਨ ਜਾਂ ਇੱਕ ਤੋਂ ਵਧੇਰੇ ਜਥੇਬੰਦੀਆਂ ਬਣਾਉਣ ਲਈ ਆਮ ਦੋਸ਼ੀ ਮੰਨੇ ਜਾਂਦੇ ਨੇ। ਅਸਾਮੀ ਜੰਗ ਵਿੱਚ ਅਜਿਹੇ ਨਿਖੇਧ ਨੂੰ ਅਣਡਿੱਠ ਕਰਨ ਦੇ ਮਾਅਨੇ ਇਹ ਬਣ ਜਾਂਦੇ ਨੇ ਕਿ ਜੰਗਜੂ ਸਵੈ ਦੋਸ਼ੀ ਮਹਿਸੂਸ ਕਰਦੇ ਨੇ ਅਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਹੈ। ਆਇਰਿਸ਼ ਅਤੇ ਕੁਰਦਾਂ ਦੀਆਂ ਜੰਗੀ ਧਿਰਾਂ ਇਹੋ ਜਿਹੇ ਨਿਖੇਧ ਦਾ ਕਾਫੀ ਚਿਰ ਤੋਂ ਸਾਹਮਣਾ ਕਰ ਰਹੀਆਂ ਨੇ। ਤੀਜਾ ਆਦਰਸ਼ ਕੌਮੀ ਅਤੇ ਸਮਾਜਿਕ ਮਾਣ ਹੁੰਦਾ, ਜਿਹਦੇ ਆਸਰੇ ਜੀਵਨ ਚੱਲਦਾ ਹੈ। ਜੰਗਜੂਆਂ ਨੂੰ ਕੌਮੀ ਮਾਣ ਤੋਂ ਸੱਖਣੇ, ਟੁੱਟੇ ਹੋਏ ਜਾਂ ਝੂਠੇ ਉਪਾਸ਼ਕ ਐਲਾਨਿਆ ਜਾਂਦਾ ਹੈ। ਆਜ਼ਾਦੀ ਲਈ ਲੜਨ ਵਾਲਿਆਂ ਦਾ ਇਹ ਨਿਖੇਧ ਆਮ ਹੁੰਦਾ ਹੈ। ਨਿਰਪੱਖ ਖੋਜੀਆਂ ਵਜੋਂ ਬਹੁਤੇ ਜੰਗਜੂਆਂ ਦੀਆਂ ਮੁਲਾਕਾਤਾਂ ਇਸੇ ਲਈ ਕੀਤੀਆਂ ਕਰਾਈਆਂ ਜਾਂਦੀਆਂ ਨੇ ਤਾਂ ਕਿ ਉਹਨਾਂ ਨੂੰ ਸਾਂਝੇ ਮਾਣ ਤੋਂ ਸੱਖਣੇ, ਹੌਲੇ ਜਾਂ ਉਹਦੇ ਵਿਰੋਧੀ ਸਾਬਤ ਕੀਤਾ ਜਾ ਸਕੇ। ਚੌਥਾ ਆਦਰਸ਼ ਧਰਮ ਜਾਂ ਨਿਆਂ ਦਾ ਰਾਜ ਸਥਾਪਿਤ ਕਰਨ ਦਾ ਹੁੰਦਾ, ਜਿਹਦੇ ਲਈ ਜੰਗਜੂ ਮਰਦੇ ਮਾਰਦੇ ਨੇ। ਜਿੱਥੇ ਜੰਗ ਧਰਮ ਆਧਾਰਿਤ ਹੋਵੇ, ਉੱਥੇ ਤਾਂ ਜੰਗਜੂਆਂ ਉੱਤੇ ਧਰਮ ਦੀਆਂ ਮਾਨਤਾਵਾਂ ਤੇ ਸਿਧਾਂਤਾਂ ਨੂੰ ਢੁਕਾ ਢੁਕਾ ਕੇ ਗਲਤ ਸਿੱਧ ਕੀਤਾ ਜਾਂਦਾ ਕਿ ਫਲਾਣੇ ਗ੍ਰੰਥ ਦੇ ਹਿਸਾਬ ਨਾਲ ਆਹ ਗੱਲ ਗਲਤ ਹੈ, ਆਹ ਕੰਮ ਗਲਤ ਹੈ ਆਦਿ। ਜੰਗਜੂਆਂ ਨੂੰ ਧਰਮ ਜਾਂ ਨਿਆਂ ਵਾਲੇ ਰਾਜ ਦੇ ਆਦਰਸ਼ ਪੱਖੋਂ ਵਿਰੋਧੀ ਜਾਂ ਦੁਸ਼ਮਣ ਸਿੱਧ ਕਰਨਾ ਲਗਭਗ ਸਭ ਅੰਦਰੂਨੀ ਬਾਹਰੀ ਵਿਰੋਧੀ ਅਤੇ ਹਕੂਮਤ ਪੱਖੀ ਧਿਰਾਂ ਦਾ ਮੁੱਖ ਨਿਸ਼ਾਨਾ ਹੁੰਦਾ। ਇਹਦੇ ਲਈ ਪਹਿਲਾ ਦੋਸ਼ ਇਹੋ ਹੁੰਦਾ ਕਿ ਜੰਗਜੂ ਅਸਲ ਵਿੱਚ ਦੁਸ਼ਮਣ ਦੇ ਹੱਥਾਂ ਵਿੱਚ ਖੇਡਦੇ ਨੇ ਜਾਂ ਕਿਸੇ ਤੀਜੀ ਧਿਰ ਨੇ ਪਾਲੇ ਹੋਏ ਨੇ, ਜੋ ਜੰਗਜੂ ਪਛਾਣ ਵਾਲੇ ਸਮਾਜ ਦੇ ਵੀ ਵਿਰੋਧੀ ਨੇ। ਮਿਸਾਲ ਵਜੋਂ ਜਿਵੇਂ ਭਾਰਤੀ ਹਕੂਮਤ ਦੇ ਬਿਰਤਾਂਤ ਵਿੱਚ ਸਿੱਖ ਖਾੜਕੂਆਂ ਨੂੰ ਪਾਕਿਸਤਾਨ ਦੇ ਹੱਥਾਂ ਵਿੱਚ ਖੇਡਣ ਵਾਲੇ ਕਿਹਾ ਗਿਆ ਅਤੇ ਦੂਜੇ ਪਾਸੇ ਸਿੱਖ ਸਮਾਜ ਵਿੱਚੋਂ ਹੋਣ ਵਾਲੇ ਨਿਖੇਧ ਰਾਹੀਂ ਉਹਨਾਂ ਨੂੰ ਭਾਰਤੀ ਹਕੂਮਤ ਦੇ ਹੱਥਾਂ ਵਿੱਚ ਖੇਡਣ ਵਾਲੇ ਕਿਹਾ ਗਿਆ। ਇਸੇ ਤਰ੍ਹਾਂ ਦੇ ਦੋਸ਼ ਤਾਮਿਲ ਜੰਗਜੂਆਂ ਉੱਤੇ ਲੱਗਦੇ ਰਹੇ ਕਿ ਉਹ ਭਾਰਤੀ ਹਕੂਮਤ ਦੇ ਹੱਥਾਂ ਵਿੱਚ ਖੇਡਦੇ ਨੇ ਜਾਂ ਚੀਨ ਦੇ ਇਸ਼ਾਰਿਆਂ ਉੱਤੇ ਚੱਲਦੇ ਨੇ ਅਤੇ ਇਸਲਾਮੀ ਲੜਾਕੂਆਂ ਉੱਤੇ ਵੀ ਰੂਸੀ, ਅਮਰੀਕੀ ਜਾਂ ਯੂਰਪੀ ਰਾਜਾਂ ਦੇ ਪਾਲੇ ਹੋਣ ਦੇ ਦੋਸ਼ ਲੱਗਦੇ ਨੇ। ਜਦੋਂ ਜੰਗਜੂ ਧਿਰ ਨਿਖੇਧ ਦੇ ਜਵਾਬ ਆਮ ਗੱਲਾਂ ਵਰਗੇ ਤਰੀਕੇ ਨਾਲ ਦੇਣ ਲਈ ਸ਼ਬਦ ਜੰਗ ਵਿੱਚ ਨਿਕਲਦੀ ਆ, ਤਾਂ ਉਹ ਆਪਣੀ ਇੱਜ਼ਤ ਦਾਅ ਉੱਤੇ ਲਾਉਣ ਹੀ ਨਿਕਲਦੀ ਆ। ਹਥਿਆਰਾਂ ਦੀ ਹਾਰ ਸ਼ਬਦਾਂ ਰਾਹੀਂ ਕਬੂਲੀ ਜਾਂਦੀ ਆ।
ਜਦੋਂ ਕਿਸੇ ਸਮਾਜ ਵਿੱਚ ਹਥਿਆਰਬੰਦ ਹਾਰ ਹੋਣ ਦੀ ਮਾਨਤਾ ਸੱਚ ਹੋਣ ਲੱਗੇ ਤਾਂ ਸ਼ਬਦ ਜੰਗ ਨਿਖੇਧ ਵਜੋਂ ਲੜਨੀ ਯੋਗ ਨਹੀਂ ਹੁੰਦੀ, ਕਿਉਂਕਿ ਕਿਸੇ ਸਮਾਜ ਵਿੱਚ ਹਾਰ ਦੀ ਮਾਨਤਾ ਬਣ ਜਾਣੀ ਆਪਣੇ ਆਪ ਹੀ ਜੰਗਜੂ ਹਸਤੀ ਦਾ ਨਿਖੇਧ ਹੁੰਦੀ ਹੈ। ਤੀਜਾ, ਸਾਂਝੀ ਪਛਾਣ ਦਾ ਨਿਖੇਧ। ਜੇ ਜੰਗਜੂ ਧਿਰ ਦੀ ਪਛਾਣ ਪੱਕੀ ਹੈ ਤਾਂ ਸ਼ਬਦ ਜੰਗ ਦਾ ਹਮਲਾ ਜੰਗਜੂਆਂ ਤੇ ਉਹਨਾਂ ਦੀ ਧਿਰ ਬਣੇ ਲੋਕਾਂ ਤੱਕ ਸੀਮਤ ਨਹੀਂ ਰਹਿੰਦਾ, ਸਗੋਂ ਸਾਂਝੀ ਪਛਾਣ ਨੂੰ ਆਪਣਾ ਨਿਸ਼ਾਨਾ ਬਣਾਇਆ ਜਾਂਦਾ ਜੋ ਜੰਗਜੂਆਂ ਨੂੰ ਪੈਦਾ ਕਰਨ ਲਈ ਸਾਂਝੇ ਵਿਰਸੇ ਵਜੋਂ ਆਧਾਰ ਬਣਦੀ ਹੋਵੇ। ਇਹ ਅਮਲ ਨੂੰ ਆਮ ਬਗਾਵਤ ਜਾਂ ਸ਼ਬਦ ਜੰਗ ਦੇ ਅਰਥਾਂ ਵਿੱਚ ਨਹੀਂ ਲੈਣਾ ਚਾਹੀਦਾ। ਮਿਸਾਲ ਵਜੋਂ ਪੰਜਾਬ ਵਿੱਚ ਖਾੜਕੂਆਂ ਤੇ ਉਹਨਾਂ ਦੇ ਹਮਾਇਤੀਆਂ ਨੂੰ ਹੀ ਨਿਖੇਧ ਦਾ ਨਿਸ਼ਾਨਾ ਨਹੀਂ ਬਣਾਇਆ ਗਿਆ, ਸਗੋਂ Darbar Sahib ਉੱਤੇ ਫੌਜੀ ਹਮਲੇ ਤੋਂ ਪਹਿਲਾਂ ਹੀ ਸਿੱਖ ਪਛਾਣ ਸਾਰੇ ਹਕੂਮਤੀ ਖਿੱਤੇ ਵਿੱਚ ਨਿਖੇਧ ਦਾ ਨਿਸ਼ਾਨਾ ਬਣੀ ਹੋਈ ਸੀ। ਉਹਨਾਂ ਦੀ ਸਾਂਝੀ ਹਸਤੀ ਅਤੇ ਰੀਤੀ ਰਿਵਾਜ ਨੂੰ ਵੀ ਨਿਖੇਧ ਦਾ ਸਾਹਮਣਾ ਕਰਨਾ ਪਿਆ। ਸਾਂਝੀ ਪਛਾਣ ਦਾ ਨਿਖੇਧ ਬਹੁਤੀ ਵਾਰ ਹਥਿਆਰਬੰਦ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਸ਼ੁਰੂ ਹੋਇਆ ਹੁੰਦਾ। ਜੇ ਜੰਗਜੂ ਧਿਰ ਕਿਸੇ ਵਿਚਾਰ ਕਾਰਨ ਜੰਗ ਵਿੱਚ ਹੈ ਤਾਂ ਉਹਦੀ ਪਿੱਠ ਉਤਲੇ ਸਮਾਜ ਨੂੰ ਵੀ ਨਿਸ਼ਾਨਾ ਬਣਾ ਲਿਆ ਜਾਂਦਾ, ਜਿਵੇਂ ਮੱਧ ਭਾਰਤ ਵਿੱਚ ਨਕਸਲੀ ਲੜਾਕੂਆਂ ਦੇ ਮੂਲ ਸਮਾਜਾਂ ਨਾਲ ਵਾਪਰ ਰਿਹਾ। ਮਾਰਕਸੀ ਇਨਕਲਾਬਾਂ ਅਤੇ ਲੋਕਤੰਤਰੀ ਬਦਲਾਅ ਵਾਲੀਆਂ ਮੁਹਿੰਮਾਂ ਦੇ ਮਾਮਲੇ ਵਿੱਚ ਕਈ ਥਾਂ ਅਜਿਹਾ ਵਾਪਰਿਆ। ਸੱਭਿਆਚਾਰਕ ਪਛਾਣ ਲਈ ਮੁਹਿੰਮਾਂ ਲੜਨ ਵਾਲੇ ਜੰਗਜੂਆਂ ਨਾਲ ਵੀ ਉਹਨਾਂ ਦੇ ਸਮਾਜਾਂ ਵਿੱਚ ਅਜਿਹਾ ਹੀ ਵਾਪਰਦਾ ਰਿਹਾ। ਜਦੋਂ ਜੰਗ ਸ਼ੁਰੂ ਹੋ ਜਾਵੇ ਤਾਂ ਜਿੱਤ ਦੀ ਧੁੱਸ ਵਿੱਚ ਹਮਲੇ ਦਾ ਰੂਪ ਮਿੱਥੀ ਹੋਈ ਹੱਦ ਤੋਂ ਅਗਾਂਹ ਵੀ ਲੰਘ ਜਾਂਦਾ। ਜਿਵੇਂ ਸਾਂਝੀ ਪਛਾਣ ਉੱਤੇ ਹਮਲਾ ਕਿਸੇ ਥਾਂ ਜੰਗਜੂ ਧਿਰ ਲਈ ਆਖਰੀ ਹੀਲੇ ਵਜੋਂ ਹਥਿਆਰ ਚੁੱਕਣ ਦਾ ਕਾਰਨ ਬਣਦਾ, ਉਵੇਂ ਹਕੂਮਤਾਂ ਵੀ ਸਿਖਰਲੇ ਕਦਮ ਭਾਵ ਬਿਨਾਸੀ ਵਰਤਾਰੇ ਵਜੋਂ ਸਾਂਝੀ ਹਸਤੀ ਦਾ ਨਿਖੇਧ ਕਰਦੀਆਂ ਨੇ। ਇਹ ਗੌਰਨਯੋਗ ਹੈ ਕਿ ਸਾਂਝੀ ਪਛਾਣ ਦੇ ਨਿਖੇਧ ਦੀ ਜੰਗ ਚੋਣਾਂ ਵਰਗੀ ਵਕਤੀ ਜਿੱਤ ਲਈ ਨਹੀਂ ਛੇੜੀ ਜਾਂਦੀ। ਅਖਬਾਰੀ ਅਤੇ ਪ੍ਰਚਾਰੀ ਖੇਤਰ ਵਿੱਚ ਵਿਦਵਤਾ ਸਦਾ ਹੀ ਬਿਨਾਸੀ ਵਰਤਾਰਿਆਂ ਦੇ ਅਰਥਾਂ ਨੂੰ ਛੋਟੇ ਕਰਨ ਲਈ ਚੋਣਾਂ ਤੱਕ ਸੀਮਤ ਕਰਕੇ ਵਿਖਾਉਂਦੀ ਹੈ। ਇਹ ਨੁਕਤੇ ਨਿਖੇਧ ਨਿਸ਼ਾਨੇ ਦਾ ਹਿੱਸਾ ਹੁੰਦੇ ਨੇ ਕਿ ਖਾਤਮੇ ਦੀ ਹੱਦ ਤੱਕ ਪਹੁੰਚ ਕੇ ਵੀ ਲੋਕ ਸਾਂਝੀ ਹਸਤੀ ਦੇ ਅਸਲੀ ਖਤਰੇ ਨੂੰ ਮਹਿਸੂਸ ਨਾ ਕਰਨ ਅਤੇ ਇਸ ਤਰ੍ਹਾਂ ਦੀ ਪੇਤਲੀ ਸਮਝ ਦੇ ਧਾਰਨੀ ਬਣੇ ਰਹਿਣ ਕਿ ਫਲਾਣੇ ਬੰਦੇ, ਧੜੇ ਜਾਂ ਘਟਨਾ ਕਰਕੇ ਸਭ ਕੁਝ ਗਲਤ ਹੋ ਗਿਆ। ਕਿਸੇ ਸਮਾਜ ਵਿੱਚ ਸਵੈ ਨਿਖੇਧ ਦੀ ਹਾਲਤ ਬਣਾਈ ਰੱਖਣ ਲਈ ਨਾਮਧਰੀਕ ਵਿਦਵਤਾ ਸਭ ਤੋਂ ਵਧੀਆ ਸਾਧਨ ਹੁੰਦੀ ਹੈ। ਜੋ ਕੁਝ ਵੀ ਕਿਸੇ ਥਾਂ ਦੇ ਲੋਕਾਂ ਵਿੱਚ ਕਿਸੇ ਪਛਾਣ ਦਾ ਸਾਂਝਾ ਮਾਣ ਪੈਦਾ ਕਰਦਾ ਜਾਂ ਉਹਨਾਂ ਲਈ ਸਭ ਤੋਂ ਪਵਿੱਤਰ ਜਾਂ ਕੀਮਤੀ ਹੁੰਦਾ, ਜੇ ਉਹ ਹਕੂਮਤੀ ਧਿਰ ਨਾਲ ਸਾਂਝਾ ਨਾ ਹੋਵੇ ਤਾਂ ਉਹਦੇ ਉੱਤੇ ਸ਼ਾਬਦਿਕ ਹਮਲਾ ਵੀ ਹੋਣਾ ਹੁੰਦਾ। ਕਿਸੇ ਧਿਰ ਲਈ ਜੋ ਸਭ ਤੋਂ ਕੀਮਤੀ ਹੈ, ਉਹਨੂੰ ਸਿੱਧਾ ਖੋਹਣ ਲਈ ਹਥਿਆਰਾਂ ਦੀ ਜੰਗ ਵੀ ਲੜੀ ਜਾਂਦੀ ਹੈ ਅਤੇ ਉਹਦੀ ਹੋਂਦ ਅਤੇ ਮਾਨਤਾ ਨੂੰ ਦਾਰਸ਼ਨਿਕ ਪੱਧਰ ਤੱਕ ਰੱਦਣ ਲਈ ਸ਼ਬਦੀ ਹਮਲਾ ਵੀ ਹੁੰਦਾ। ਜੇ ਜੰਗਜੂ ਧਿਰ ਦੀ ਵੱਖਰਤਾ ਸਮਾਜਿਕ ਰੂਪ ਵਿੱਚ ਵੀ ਹੈ ਤਾਂ ਉਹਨਾਂ ਦੀਆਂ ਰੀਤਾਂ ਮਾਨਤਾਵਾਂ ਵੀ ਨਿਸ਼ਾਨੇ ਉੱਤੇ ਹੁੰਦੀਆਂ ਨੇ।
ਕਿਸੇ ਧਿਰ ਦੀ ਸਮਾਜਿਕ ਹਸਤੀ ਜਾਂ ਪੱਕੀ ਪਛਾਣ ਨੂੰ ਹੱਥ ਪਾਉਣ ਲਈ ਸ਼ਬਦ ਜੰਗ ਦੇ ਸਾਰੇ ਰੂਪ ਵਰਤੇ ਜਾਂਦੇ ਨੇ, ਪਰ ਨਿਖੇਧ ਦਾ ਰਾਹ ਜ਼ਿਆਦਾ ਕਾਰਗਰ ਹੁੰਦਾ, ਕਿਉਂਕਿ ਇਹਦੇ ਵਿੱਚ ਮਨੁੱਖੀ ਸਮਾਜ ਵਿਚਲੇ ਬੁਨਿਆਦੀ ਪਾੜੇ ਕੰਮ ਆਉਂਦੇ ਨੇ। ਇਹ ਪਾੜੇ ਸਿੱਧੇ ਨਹੀਂ ਵਰਤੇ ਜਾਂਦੇ, ਸਗੋਂ ਕਿਸੇ ਸਮਾਜ ਅੰਦਰੋਂ ਕੁਦਰਤੀ ਪੈਦਾ ਹੋਣ ਵਾਲੇ ਵਿਵਾਦ ਵਾਂਗ ਜਾਂ ਸਮਕਾਲੀ ਹਾਲਤ ਵਿੱਚ ਅਹਿਮ ਮੁੱਦੇ ਬਣ ਕੇ ਉੱਠਦੇ ਨਜ਼ਰ ਆਉਂਦੇ ਨੇ। ਮਿਸਾਲ ਵਜੋਂ ਹਰ ਜੰਗ ਪਿੱਛੋਂ ਜੰਗਜੂ ਸਹੀ ਲੜੇ ਕਿ ਗਲਤ, ਇਹ ਅਜਿਹਾ ਸਵਾਲ ਹੁੰਦਾ ਜਿਹਦਾ ਕੋਈ ਉੱਤਰ ਵੀ ਸਾਰੇ ਲੋਕਾਂ ਨੂੰ ਸ਼ਾਂਤ ਨਹੀਂ ਕਰ ਸਕਦਾ। ਜੇ ਜੰਗਜੂ ਧਿਰ ਸ਼ਬਦ ਜੰਗ ਬਾਰੇ ਸੁਚੇਤ ਨਹੀਂ ਹੈ, ਤਾਂ ਇਹ ਸਵਾਲ ਜੰਗਜੂ ਧਿਰ ਅਤੇ ਸਮਾਜ ਅੰਦਰ ਅਨੇਕਾਂ ਪੱਧਰਾਂ ਉੱਤੇ ਬੇਸਿੱਟਾ ਤਰੀਕੇ ਨਾਲ ਰਿੜਕਿਆ ਜਾਣਾ ਸੁਭਾਵਿਕ ਲੱਗਦਾ। ਅਜਿਹੇ ਸਵਾਲ ਜੰਗਜੂ ਧਿਰ ਜਾਂ ਸਮੁੱਚੇ ਸਮਾਜ ਨੂੰ ਖੜੋਤ ਜਾਂ ਆਪਸੀ ਭੇੜ ਵਿੱਚ ਪਾ ਸਕਦੇ ਨੇ। ਕਿਸੇ ਪਛਾਣ ਨੂੰ ਇਤਿਹਾਸ ਦੇ ਨਿਖੇਧ ਵਿੱਚ ਖਿੱਚ ਲੈਣਾ ਹਕੂਮਤਾਂ ਦਾ ਬੜਾ ਆਮ ਪੈਂਤੜਾ ਹੈ। ਭਵਿੱਖ ਲਈ ਵਗਣ ਵਾਲੇ ਸਮਾਂ, ਊਰਜਾ ਅਤੇ ਸਾਧਨ ਆਪਣੇ ਆਪ ਹੀ ਨਿਖੇਧ ਦੇ ਪਿੜ ਵਿੱਚ ਖਤਮ ਹੋ ਜਾਂਦੇ ਨੇ। ਜਿਵੇਂ ਹਥਿਆਰਾਂ ਦੀ ਜੰਗ ਵਿੱਚ ਝੂਠੇ ਤੰਬੂ ਜਾਂ ਬੰਦੇ ਵਿਖਾ ਕੇ ਦੁਸ਼ਮਣ ਦਾ ਜੰਗੀ ਸਮਾਨ ਜ਼ਾਇਆ ਕਰਾਇਆ ਜਾਂਦਾ ਸੀ, ਉਵੇਂ ਸ਼ਬਦ ਜੰਗ ਵਿੱਚ ਹਿੱਸੇ ਲੈਣ ਵਾਲਿਆਂ ਦੇ ਸਮੇਂ ਤੇ ਊਰਜਾ ਨੂੰ ਖਰਾਬ ਕਰਾਇਆ ਜਾਂਦਾ ਹੈ। ਇਸ ਵਿੱਚੋਂ ਜੰਗਜੂ ਧਿਰ ਨੂੰ ਮਾਨਸਿਕ ਬੇਚੈਨੀ ਬਿਨਾਂ ਕੁਝ ਵੀ ਹਾਸਲ ਨਹੀਂ ਹੁੰਦਾ ਅਤੇ ਉਹ ਆਪਣੇ ਸ਼ਬਦਾਂ ਰਾਹੀਂ ਆਪਣੀ ਕੀਮਤ ਵੀ ਗੁਆ ਲੈਂਦੇ ਨੇ ਅਤੇ ਸਮਾਂ ਵੀ। ਚੌਥਾ, ਆਦਰਸ਼ ਜਾਂ ਵਿਚਾਰ ਦਾ ਨਿਖੇਧ। ਕਿਸੇ ਆਗੂ ਜਾਂ ਜਥੇਬੰਦੀ ਦਾ ਨਿਖੇਧ ਟੁੱਟਵੇਂ ਰੂਪ ਵਾਲਾ ਹੋ ਸਕਦਾ, ਪਰ ਕਿਸੇ ਪੱਕੀ ਪਛਾਣ ਦਾ ਨਿਖੇਧ ਲਗਾਤਾਰ ਹੁੰਦਾ। ਕਿਸੇ ਸ਼ਬਦ ਜੰਗ ਦਾ ਸਿਖਰਲਾ ਨਿਖੇਧ ਉਸ ਵਿਚਾਰ ਦਾ ਹੁੰਦਾ ਜਿਸ ਦੁਆਲੇ ਜੰਗਜੂ ਧਿਰ ਦੀ ਪਛਾਣ ਅਤੇ ਵਕਤੀ ਜੰਗ ਖੜ੍ਹੀ ਹੁੰਦੀ ਆ। ਕੋਈ ਵਿਚਾਰ ਜੋ ਇੱਕ ਥਾਂ ਜੰਗ ਲਈ ਆਧਾਰ ਬਣ ਸਕਦਾ, ਉਹ ਦੁਨੀਆ ਵਿੱਚ ਕਿਤੇ ਹੋਰ ਵੀ ਜੰਗ ਦਾ ਆਧਾਰ ਬਣ ਸਕਦਾ। ਇਸ ਕਰਕੇ ਹਰ ਵਿਚਾਰ ਦਾ ਨਿਖੇਧ ਕੌਮਾਂਤਰੀ ਪੱਧਰ ਦਾ ਹੀ ਹੁੰਦਾ। ਧਰਮ ਆਧਾਰਤ ਸਾਮੀਆਂ ਜੰਗਾਂ ਦੇ ਵੱਡੇ ਵਿਰੋਧ ਦਾ ਕਾਰਨ ਧਰਮ ਦੀ ਮਜ਼ਬੂਤੀ ਹੈ, ਕਿਉਂਕਿ ਧਰਮ ਦੇ ਨੇਮ ਥਾਂ ਅਤੇ ਸਮੇਂ ਦੇ ਹਿਸਾਬ ਨਾਲ ਹਕੂਮਤਾਂ ਵਾਂਗ ਸੀਮਤ ਨਹੀਂ ਹੁੰਦੇ ਅਤੇ ਛੇਤੀ ਬਦਲਣ ਵਾਲੇ ਨਹੀਂ ਹਨ। ਧਰਮਾਂ ਦੇ ਨੇਮ ਹਕੂਮਤੀ ਕਾਨੂੰਨਾਂ ਨੂੰ ਹੀਣਾ ਕਰ ਦਿੰਦੇ ਨੇ। ਇਸ ਕਰਕੇ ਸਭ ਹਕੂਮਤਾਂ ਧਰਮ ਦੇ ਨਾਂ ਹੇਠ ਹੋਣ ਵਾਲੀਆਂ ਸਾਮੀਆਂ ਜੰਗਾਂ ਦਾ ਵਿਰੋਧ ਹੀ ਨਹੀਂ ਸਗੋਂ ਨਿਖੇਧ ਵੀ ਕਰਦੀਆਂ ਨੇ। ਮਨੁੱਖਾਂ ਨੂੰ ਜਥੇਬੰਦ ਕਰਨ ਅਤੇ ਪ੍ਰਬੰਧ ਵਿੱਚ ਬੰਨ੍ਹਣ ਵਾਲੇ ਨੇਮਾਂ ਦਾ ਮੂਲ ਕੋਈ ਵਿਚਾਰ ਹੁੰਦਾ। ਜੋ ਬੰਦੇ ਕਿਸੇ ਵੀ ਹਕੂਮਤ ਜਾਂ ਛੋਟੇ ਵੱਡੇ ਸਥਾਪਿਤ ਢਾਂਚੇ ਨਾਲ ਟੱਕਰਦੇ ਨੇ, ਉਹਨਾਂ ਕੋਲ ਲੜਨ ਲਈ ਕਿਸੇ ਵੀ ਵਿਚਾਰ ਦਾ ਹੋਣਾ ਲਾਜ਼ਮੀ ਹੁੰਦਾ। ਸਾਰੇ ਲੋਕਾਂ ਵਿੱਚ ਕੋਈ ਵੀ ਵਿਚਾਰ ਪੂਰਾ ਸਪਸ਼ਟ ਹੋਣਾ ਸੰਭਵ ਨਹੀਂ ਹੁੰਦਾ, ਪਰ ਜੰਗ ਲੜਨ ਲਈ ਸਾਂਝਾ ਅਹਿਸਾਸ ਜ਼ਰੂਰ ਹੁੰਦਾ। ਜੋ ਵਿਚਾਰ ਜਾਂ ਕੋਈ ਸੰਕਲਪ ਕਿਸੇ ਜੰਗ ਦਾ ਧੁਰਾ ਬਣਦਾ, ਹਕੂਮਤ ਵੱਲੋਂ ਉਹਦੇ ਦੁਆਲੇ ਜੁੜੇ ਸ਼ਬਦਾਂ ਦੀ ਤਰਤੀਬ ਤੋੜਨੀ ਅਤੇ ਉਸ ਖਿਆਲ ਨੂੰ ਧੁੰਦਲਾ, ਵਿਵਾਦਤ ਜਾਂ ਪੇਤਲਾ ਕਰਨਾ ਜਾਂ ਕਿਸੇ ਦੀ ਨਕਲ ਸਿੱਧ ਕਰਨਾ ਆਦਿ ਸਭ ਹੀਲੇ ਵਰਤੇ ਜਾਂਦੇ ਨੇ। ਵਿਚਾਰ ਉੱਤੇ ਹਮਲੇ ਨਾਲ ਜੰਗਜੂ ਜਾਂ ਮਦਾਦੀ ਧਿਰ ਹੀ ਨਹੀਂ ਸਗੋਂ ਵਿਦਵਤਾ ਵੀ ਸਕਤੇ ਵਿੱਚ ਆ ਜਾਂਦੀ ਹੈ ਕਿ ਉਹ ਜਵਾਬ ਕਿਸ ਆਧਾਰ ਉੱਤੇ ਦੇਣ। ਜੰਗਜੂਆਂ ਦੇ ਰਾਜ ਦੇ ਦਾਅਵੇ ਨੂੰ ਖਤਮ ਕਰਨ ਲਈ ਇੱਕ ਪਾਸੇ ਵਿਚਾਰ ਦੀ ਮਾਨਤਾ ਨੂੰ ਭੰਨਿਆ ਜਾਂਦਾ ਅਤੇ ਦੂਜੇ ਪਾਸੇ ਇਹ ਵਿਚਾਰ ਉੱਤੇ ਪਹਿਰਾ ਦੇਣ ਦੇ ਸਮਰੱਥ ਜੰਗਜੂਆਂ ਨੂੰ ਨਿਖੇਧ ਰਾਹੀਂ ਸਮਾਜ ਵਿੱਚੋਂ ਨਿਖੇੜਿਆ ਜਾਂਦਾ।
ਅਸਾਮੀ ਜੰਗ ਵਿੱਚ ਜੋ ਬੰਦਾ ਆਦਰਸ਼ ਜਾਂ ਵਿਚਾਰ ਤੋਂ ਟੁੱਟ ਜਾਂਦਾ, ਉਹ ਮੁਜਰਮ ਬਿਰਤੀ ਜਾਂ ਨਾਮੁਖੀ ਮੰਨਿਆ ਜਾਂਦਾ। ਇਸ ਕਰਕੇ ਜੰਗਜੂਆਂ, ਖਾਸ ਕਰਕੇ ਉਹਨਾਂ ਦੇ ਆਗੂਆਂ ਨੂੰ ਵੱਖ-ਵੱਖ ਨਿੱਜੀ ਅਤੇ ਹੋਰ ਸੱਚੇ ਝੂਠੇ ਹਵਾਲਿਆਂ ਅਤੇ ਸਬੂਤਾਂ ਨਾਲ ਵਿਚਾਰ ਅਤੇ ਆਦਰਸ਼ ਤੋਂ ਟੁੱਟੇ ਹੋਏ ਜਾਂ ਹੀਣੇ ਸਿੱਧ ਕੀਤਾ ਜਾਂਦਾ। ਹਾਲਾਂਕਿ ਹਾਲਾਤ ਇਸ ਤੋਂ ਉਲਟ ਹੁੰਦਾ। ਕਿਸੇ ਥਾਂ ਦੇ ਲੋਕ ਜਦੋਂ ਹਥਿਆਰ ਚੁੱਕਦੇ ਨੇ ਤਾਂ ਉੱਥੇ ਹਕੂਮਤੀ ਢਾਂਚੇ ਨੂੰ ਚਲਾਉਣ ਵਾਲਿਆਂ ਦਾ ਕਿਰਦਾਰ ਅਤੇ ਵਿਚਾਰ ਤੋਂ ਹੀਣੇ ਹੋਣਾ ਆਮ ਗੱਲ ਹੁੰਦੀ ਹੈ। ਇਸ ਕਰਕੇ ਜੋ ਦੋਸ਼ ਹਕੂਮਤਾਂ ਵਿੱਚ ਹੁੰਦੇ ਨੇ, ਅਕਸਰ ਉਹੀ ਦੋਸ਼ ਜੰਗਜੂਆਂ ਉੱਤੇ ਲੱਗਦੇ ਨੇ। ਮਨੁੱਖੀ ਕਿਰਦਾਰ ਅਤੇ ਵਿਚਾਰ ਦੀ ਜੜ੍ਹ ਦੁਨੀਆ ਬਾਰੇ ਸਮਝ ਨਾਲ ਜੁੜੀ ਹੁੰਦੀ ਹੈ। ਇਸ ਕਰਕੇ ਨਿਖੇਧ ਕਿਸੇ ਪੱਧਰ ਤੋਂ ਵੀ ਸ਼ੁਰੂ ਹੋਵੇ, ਪਰ ਅਖੀਰ ਨੂੰ ਜੰਗਜੂਆਂ ਦੇ ਦੁਨੀਆ ਬਾਰੇ ਪੂਰੇ ਖਿਆਲ ਨੂੰ ਰੱਦਣ ਤੱਕ ਜਾਂਦਾ ਹੈ। ਮੋਂਦਾ। ਅਸਾਮੀ ਜੰਗ ਦੀ ਨੀਤੀ ਵਜੋਂ ਜੰਗਜੂ ਧਿਰਾਂ ਦੇ ਸੰਭਾਵੀ ਨਿਸ਼ਾਨਿਆਂ ਜਾਂ ਕੀਤੇ ਅਮਲਾਂ ਨੂੰ ਖਾਰਜ ਕਰਨ ਲਈ ਨਿਖੇਧ ਨਾਲ ਘੇਰਿਆ ਜਾਂਦਾ ਹੈ। ਅੰਦਰਲੇ ਪਿੜ ਵਿੱਚ ਜਿਹੜੇ ਬੰਦਿਆਂ ਜਾਂ ਧੜਿਆਂ ਦੇ ਹਕੂਮਤ ਨਾਲ ਮਿਲ ਜਾਣ ਜਾਂ ਨੇੜਤਾ ਹੋਣ ਦੀ ਆਸ ਹੁੰਦੀ ਹੈ, ਉਹਨਾਂ ਦਾ ਨਿਖੇਧ ਅਕਸਰ ਉਹਨਾਂ 'ਤੇ ਦਬਾਅ ਬਣਾਉਣ ਲਈ ਕੀਤਾ ਜਾਂਦਾ ਹੈ। ਇਹ ਕੰਮ ਵਪਾਰਕ ਅਦਾਰਿਆਂ ਦੇ ਇੱਕ ਦੂਜੇ ਵਿੱਚ ਮਿਲਣ ਜਾਂ ਖਰੀਦਦਾਰੀ ਕਰਨ ਵਿੱਚ ਆਮ ਹੀ ਵੇਖਿਆ ਜਾਂਦਾ ਹੈ। ਜਿੱਥੇ ਕੋਈ ਵੱਡਾ ਵਪਾਰੀ ਜਿਸ ਅਦਾਰੇ ਨੂੰ ਖਰੀਦਣ ਜਾਂ ਮਿਲਾਉਣਾ ਚਾਹੁੰਦਾ, ਉਹਦੇ ਦੁਆਲੇ ਕਿਸੇ ਵਿਵਾਦ ਨੂੰ ਪੈਦਾ ਕਰਨ ਜਾਂ ਕਿਸੇ ਵਿਵਾਦ ਨੂੰ ਹਵਾ ਦੇਣ ਦੀ ਨੀਤੀ ਅਪਣਾਉਂਦਾ। ਹਕੂਮਤਾਂ ਆਪਣੇ ਵਕਤੀ ਵਿਰੋਧੀਆਂ ਅਤੇ ਦੁਸ਼ਮਣਾਂ ਵਿੱਚੋਂ ਇਕੱਲੀ-ਇਕੱਲੀ ਧਿਰ ਜਾਂ ਹਸਤੀ ਨੂੰ ਦੋਵਾਂ, ਭਾਵ ਨਿੱਜੀ ਅਤੇ ਸਮੂਹਕ ਪਛਾਣ ਤਰੀਕਿਆਂ ਨਾਲ ਨਿਸ਼ਾਨਾ ਬਣਾਉਂਦੀਆਂ ਨੇ। ਦੁਨੀਆ ਸਾਹਮਣੇ ਜੰਗਜੂਆਂ ਦਾ ਸਮੂਹਕ ਨਿਖੇਧ ਹੀ ਹੁੰਦਾ, ਪਰ ਸਮਾਜ ਅਤੇ ਹਕੂਮਤੀ ਪਿੜ ਵਿੱਚ ਦੂਹਰਾ ਨਿਖੇਧ ਵੀ ਹੁੰਦਾ। ਜੰਗਜੂ ਸਮਾਜ ਦੇ ਪਿੜ ਵਿੱਚ ਤੀਹਰਾ ਨਿਖੇਧ ਵੀ ਹੋ ਜਾਂਦਾ, ਜਿੱਥੇ ਅੰਦਰੂਨੀ ਧਿਰਾਂ ਹਕੂਮਤ ਦਾ ਕੰਮ ਸਾਂਭ ਲੈਂਦੀਆਂ ਨੇ। ਨਿਖੇਧ ਦੇ ਚਰਚਿਤ ਰੂਪ ਸਾਜ਼ਿਸ਼ ਸਿਧਾਂਤ ਅਤੇ ਮੁੱਖ ਧਾਰਾ ਦੇ ਮਾਪਦੰਡ ਹੁੰਦੇ ਨੇ, ਜੋ ਸਭ ਹਕੂਮਤਾਂ ਅਪਣਾਉਂਦੀਆਂ ਨੇ। ਹਕੂਮਤਾਂ ਨੂੰ ਪਤਾ ਹੁੰਦਾ ਕਿ ਮੁੱਖ ਧਾਰਾ ਦੇ ਮਾਪਦੰਡ ਲਾਗੂ ਕਰਨ ਨਾਲ ਜੰਗਜੂਆਂ ਨੂੰ ਅਸਰ ਨਹੀਂ ਪੈਣਾ, ਪਰ ਉਹਨਾਂ ਦੇ ਨਿਖੇਧ ਰਾਹੀਂ ਜੰਗਜੂ ਸਮਾਜ ਦੇ ਧੁਰ ਅੰਦਰ ਆਪਣੇ ਮਾਪਦੰਡ ਬਿਠਾਉਣੇ ਸੌਖੇ ਹੋ ਜਾਂਦੇ ਨੇ। ਕਿਸੇ ਹਕੂਮਤ ਨੇ ਨਿਸ਼ਾਨਾ ਬਣੀ ਧਿਰ ਨੂੰ ਪੱਕੇ ਗੁਲਾਮ ਕਰਨਾ ਜਾਂ ਸਦੀਵੀ ਖਾਤਮੇ ਵਾਲੀ ਹੱਦ ਪਾਰ ਕਰਨੀ ਹੈ, ਉਸੇ ਹਿਸਾਬ ਨਾਲ ਕਿਸੇ ਆਗੂ, ਧਿਰ, ਸਾਂਝੀ ਪਛਾਣ ਅਤੇ ਵਿਚਾਰ ਨੂੰ ਨਿਸ਼ਾਨੇ ਉੱਤੇ ਲੈ ਕੇ ਪਹਿਲੇ ਤੋਂ ਆਖਰੀ ਪੈਂਤੜੇ ਤੱਕ ਨਿਖੇਧ ਜੰਗ ਲੜੀ ਜਾਂਦੀ ਹੈ। ਨਿਖੇਧ ਦੇ ਨਿਸ਼ਾਨੇ ਅਤੇ ਵਰਤਾਰੇ ਨੂੰ ਸਮਝੇ ਬਿਨਾਂ ਕੋਈ ਜੰਗਜੂ ਧਿਰ ਇਹਦੇ ਸਾਹਮਣੇ ਨਹੀਂ ਟਿਕ ਸਕਦੀ, ਕਿਉਂਕਿ ਇਹ ਅਦਿੱਖ, ਗੁੰਝਲਦਾਰ ਅਤੇ ਸਦੀਵੀ ਵਰਤਾਰਾ ਹੈ। ਇਹ ਜੰਗ ਜੰਗਜੂਆਂ ਵੱਲੋਂ ਉਸ ਸਮਾਜ ਦੇ ਸਮਝਦਾਰ, ਪਤਵੰਤੇ ਲੋਕਾਂ ਨੇ ਲੜਨੀ ਹੁੰਦੀ ਹੈ, ਜਿੱਥੇ ਪੜ੍ਹੇ ਲਿਖੇ ਲੋਕ ਜੰਗਜੂਆਂ ਦੇ ਔਗਣਾਂ ਦਾ ਹੀ ਅਧਿਐਨ ਕਰਨ ਅਤੇ ਸਮੇਂ ਦਾ ਸੱਚ ਸਮਝਣ, ਉੱਥੇ ਹਕੂਮਤੀ ਧਿਰ ਦੀ ਸ਼ਬਦ ਜਿੱਤ ਵੀ ਪੱਕੀ ਹੋ ਜਾਂਦੀ ਹੈ।